3 ਦਿਨ ਪਹਿਲਾਂ ਸ੍ਰੀ ਕੀਰਤਪੁਰ ਸਾਹਿਬ ਵਿਖੇ ਭਾਖੜਾ ਨਹਿਰ ਵਿੱਚ ਇੱਕ ਥਾਰ ਗੱਡੀ ਦੇ ਡਿੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ, ਜਿਸ ਨੂੰ ਨੌਜਵਾਨ ਚਲਾ ਰਿਹਾ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਉਸ ਤੋਂ ਬਾਅਦ ਗੱਡੀ ਨੂੰ ਕੱਢਣ ਦੇ ਲਈ ਪ੍ਰਸ਼ਾਸਨ ਵੱਲੋਂ ਗੋਤਾਖੋਰਾਂ ਦੀ ਟੀਮ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਵੱਲੋਂ ਲਗਾਤਾਰ 3 ਦਿਨ ਭਾਖੜਾ ਨਹਿਰ ਦੇ ਵਿੱਚ ਗੱਡੀ ਦੀ ਭਾਲ ਕੀਤੀ ਤੇ ਅੱਜ ਤੀਸਰੇ ਦਿਨ ਉਹਨਾਂ ਨੂੰ ਗੱਡੀ ਬਾਹਰ ਕੱਢਣ ਦੇ ਵਿੱਚ ਕਾਮਯਾਬੀ ਮਿਲੀ। ਉਹਨਾਂ ਦੇ ਦੱਸਣ ਦੇ ਮੁਤਾਬਿਕ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਗੱਡੀ ਦੇ ਵਿੱਚ ਇੱਕ ਮੋਬਾਈਲ ਫੋਨ ਤੇ ਚੱਪਲਾਂ ਮਿਲੀਆਂ। ਗੱਡੀ ਨੂੰ ਚਲਾਉਣ ਵਾਲਾ ਨੌਜਵਾਨ ਗੱਡੀ ਵਿੱਚ ਨਹੀਂ ਸੀ। ਗੋਤਾਖੋਰ ਕਮਲਪ੍ਰੀਤ ਸੈਣੀ ਨੇ ਦੱਸਿਆ ਕਿ ਲੋਕਾਂ ਦੇ ਦੱਸਣ ਦੇ ਮੁਤਾਬਿਕ ਨੌਜਵਾਨ ਗੱਡੀ ਵਿੱਚੋਂ ਪਹਿਲਾਂ ਹੀ ਬਾਹਰ ਨਿਕਲ ਗਿਆ ਸੀ, ਹੋ ਸਕਦਾ ਹੈ ਉਸ ਦੀ ਬਾਡੀ ਨਹਿਰ ਵਿੱਚ ਤੈਰ ਕੇ ਅੱਗੇ ਨਿਕਲ ਗਈ ਹੋਵੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸੀਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਗਭਗ 3 ਦਿਨ ਪਹਿਲਾਂ ਗੱਡੀ ਗਿਰੀ ਸੀਗੀ ਸਵੇਰੇ 8 ਵਜੇ ਦੇ ਕਰੀਬ, ਜਿਹੜੀ ਸਾਨੂੰ ਵੀਡੀਓ ਆਈ ਸੀਗੀ, ਤੇ ਉਸ ਤੋਂ ਬਾਅਦ ਮੇਰੀ ਟੀਮ ਇੱਥੇ ਪੁੱਜੀ ਹੈ। ਇੱਕ ਦਿਨ ਪਹਿਲਾਂ ਸਰਚ ਕੀਤੀ ਸੀਗੀ ਗੱਡੀ ਦੀ, ਪਰ ਜਿਹੜੀ ਗੱਡੀ ਹੈ ਉਹ ਜਿਹੜੇ ਗੇਟ ਆ ਪਿੱਛੇ, ਉਹਨਾਂ ਦੇ ਵਿੱਚ ਅੰਡਰਗਰਾਉਂਡ ਪਾਈਪ ਹੈ, ਉਹਦੇ ਵਿੱਚੋਂ ਗੱਡੀ ਜਿਹੜੀ ਹੈਗੀ ਨਿਕਲ ਕੇ ਦੂਜੀ ਸਾਈਡ ਆ ਗਈ। ਉਸ ਦਿਨ ਪੂਰਾ ਦਿਨ ਸਰਚ ਕੀਤੀ, ਗੱਡੀ ਸਾਨੂੰ ਨਹੀਂ ਮਿਲੀ ਤੇ ਫਿਰ ਸਵੇਰੇ ਦੁਬਾਰਾ ਸਰਚ ਸ਼ੁਰੂ ਕੀਤੀ ਸੀਗੀ ਤੇ ਅੱਜ ਤੀਜੇ ਦਿਨ ਬਾਅਦ ਜਿਹੜੀ ਹੈਗੀ ਗੱਡੀ ਮਿਲੀ ਹੈ। ਤੇ ਜਿੱਥੇ ਪਹਿਲਾਂ ਗੱਡੀ ਸਾਨੂੰ ਮਿਲੀ, ਉੱਥੇ ਸਪੀਡ ਕਾਫੀ ਸੀਗੀ ਪਾਣੀ ਦੀ। ਫਿਰ ਸਲਿੰਗ ਪਾ ਕੇ ਉਹ ਜਿਹੜੀ ਗੱਡੀ ਆ ਉਹਨੂੰ ਅੱਗੇ ਲੈ ਕੇ ਆਏ ਲਗਭਗ 100 ਮੀਟਰ ਤੇ। ਤੇ ਫਿਰ ਹੁਣ ਜਿਹੜੀ ਗੱਡੀ ਇਸ ਨੂੰ ਬਾਹਰ ਕੱਢਿਆ ਹੈ। ਇਹਦੇ ਵਿੱਚ ਇੱਕ ਵਿਅਕਤੀ ਵੀ ਸੀਗਾ, ਪਰ ਜਿਹੜਾ ਵਿਅਕਤੀ ਹੈ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਅੱਗੇ ਚਲੀ ਗਈ ਹੈ। ਗੱਡੀ ਦਾ ਪਿਛਲਾ ਸ਼ੀਸ਼ਾ ਜਿਹੜਾ ਹੈ ਟੁੱਟਿਆ ਹੋਇਆ ਸੀਗਾ ਤੇ ਵੈਸੇ ਵੀ ਜਦੋਂ ਗੱਡੀ ਗਿਰੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਉਹਦੇ ਵਿੱਚੋਂ ਬੰਦਾ ਪਹਿਲਾਂ ਹੀ ਨਿਕਲ ਗਿਆ ਸੀਗਾ।
ਹੁਣ ਇਹਦੇ ਵਿੱਚੋਂ ਕੁਛ ਕੋਈ ਮਿਲਿਆ, ਕੋਈ ਚੀਜ਼ ਇੱਦਾਂ ਦੀ ਕੋਈ?
ਗੱਡੀ ਦੇ ਵਿੱਚੋਂ ਤਾਂ ਹੁਣ ਡੈੱਡ ਬੋਡੀ ਤਾਂ ਮਿਲੀ ਨਹੀਂ ਹੈ। ਥੋੜ੍ਹਾ ਬਹੁਤ ਸਮਾਨ ਹੈ, ਚੱਪਲਾਂ ਚੱਪਲਾਂ, ਕੋਈ ਚਾਰਜ ਲੱਗਿਆ ਹੋਇਆ ਫੋਨ ਐਰਾ ਵਗੈਰਾ, ਤੇ ਬਾਕੀ ਹੋਰ ਕੁਝ ਸਮਾਨ ਜਿਹੜਾ ਹੈ ਮਿਲਿਆ ਨਹੀਂ ਹੈ ਵਿੱਚੋਂ। ਤੇ ਲਗਭਗ 3 ਜਾਂ 4 ਦਿਨ ਤੋਂ ਬਾਅਦ ਡੈੱਡ ਬੋਡੀ ਜਿਹੜੀ ਹੈਗੀ ਹੈ ਰੋਪੜ ਸਾਈਡ ਜਾ ਕੇ ਮਿਲਣੀ ਹੈ।
ਜੀ, 13 ਤਰੀਕ ਨੂੰ ਇੱਕ ਹਿਮਾਚਲ ਦਾ ਲੜਕਾ ਸੀਗਾ, ਜਿਹਨੇ ਸਮੇਤ ਆਪਣੀ ਥਾਰ ਗੱਡੀ ਨਹਿਰ ਦੇ ਵਿੱਚ ਛਾਲ ਮਾਰਤੀ ਸੀਗੀ। ਸੋ ਬਾਡੀ ਤਾਂ ਖੈਰ ਲੜਕੇ ਦੀ ਹਲੇ ਨਹੀਂ ਮਿਲੀ ਹੈ, ਕੋਸ਼ਿਸ਼ ਜਾਰੀ ਹੈਗੀ, ਬਟ ਥਾਰ ਗੱਡੀ ਰਿਕਵਰ ਕੀਤੀ ਗਈ ਹੈ। ਗੋਤਾਖੋਰਾਂ ਦੀ ਮਦਦ ਨਾਲ ਤੇ ਹਾਈਡਰਾ ਮਸ਼ੀਨ ਨਾਲ ਇਹਨੂੰ ਕਢਾਇਆ ਗਿਆ ਬਾਹਰ।
ਸਰ, ਵਿੱਚੋਂ ਕੁਛ ਮਿਲਿਆ ਜਾਂ ਨਹੀਂ ਕੁਛ?
ਇਹਦਾ ਕੁਛ ਨਹੀਂ, ਇੱਕ ਫੋਨ ਉਹਦਾ ਮਿਲਿਆ ਹੈਗਾ ਮ੍ਰਿਤਕ ਦਾ, ਬਾਕੀ ਬਾਡੀ ਨਹੀਂ ਮਿਲੀ ਹੈਗੀ ਹਾਲੇ ਤੱਕ।